ਸਤਿ ਸ਼੍ਰੀ ਅਕਾਲ ਸਾਰੇ ਹੀ ਕਿਸਾਨ ਵੀਰਾਂ ਨੂੰ, ਸਵਾਗਤ ਆ ਮਿੱਤਰੋ ਫਿਰ ਤੋਂ ਤੁਹਾਡਾ ਆਪਣੇ Nambardar Dairy Farm ਤੇ। ਤਾਂ ਮਿੱਤਰੋ, ਜਿਹੜੀ ਆਪਾਂ ਅੱਜ ਦੀ ਵੀਡੀਓ ਰਿਕਾਰਡ ਕੀਤੀ ਆ ਆਪਣੀ ਪਿੰਡ ਫੂਲ ਤੋਂ, ਜਿੱਥੇ ਬਾਈ ਕੋਲੇ ਇੱਕ ਸੱਜਰ ਸੂਣ ਵਾਲੀ ਮੱਝ ਵਿਕਾਊ ਆਗੀ। ਤੁਹਾਨੂੰ ਸਾਰੀ ਜਾਣਕਾਰੀ ਆਪਾਂ ਇਸੇ ਵੀਡੀਓ ਵਿੱਚ ਮਾਲਕਾਂ ਕੋਲੋਂ ਦਵਾਵਾਂਗੇ ਤੇ ਮਾਲਕਾਂ ਨਾਲ ਗੱਲਬਾਤ ਵੀ ਕਰਾਂਗੇ। ਵੀਡੀਓ ਨਾਲ ਐਂਡ ਤੱਕ ਜਰੂਰ ਬਣੇ ਰਹੋ, ਠੀਕ ਆ। ਉਮੀਦ ਕਰਦੇ ਹਾਂ ਜਿਹੜੇ ਵੀ Nambardar Dairy Farm ਜੁੜੇ ਹੋਏ ਆ ਜਾਂ ਵੀਡੀਓ ਨੂੰ ਦੇਖ ਰਹੇ ਹੈਗੇ, ਸਾਰੇ ਠੀਕ ਠਾਕ ਹੋਵੋਗੇ। ਤੇ ਬਾਕੀ ਮਿੱਤਰੋ, ਜਿਹੜੇ ਵੀਰ ਆਪਣੇ ਨੰਬਰ ਨਾਲ ਨਵੇਂ ਜੁੜੇ ਆ, ਚੈਨਲ ਨੂੰ ਸਬਸਕ੍ਰਾਈਬ ਤੇ ਫੋਲੋ ਜਰੂਰ ਕਰਨਾ ਤੇ ਬੈਲ ਘੰਟੀ ਵਾਲਾ ਬਟਨ ਜਰੂਰ ਦਬਾਉਣਾ ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹਿਲਾਂ ਪਹੁੰਚ ਸਕੇ। ਤੇ ਬਾਕੀ ਮਿੱਤਰੋ, ਵੀਡੀਓ ਬਣਾਉਣ ਲਈ ਆਪਣਾ ਨੰਬਰ ਆ ਚੁਰਾਨਵੇਂ ਇੱਕ ਸੌ ਉਨਾਸੀ ਪੰਜਾਹ ਇੱਕ ਸੌ ਦੋ, ਜਿਹੜੇ ਕਿਸੇ ਵੀ ਨੂੰ ਲੋੜ ਹੋਈ ਆਪਣੇ ਨਾਲ ਸੰਪਰਕ ਕਰ ਸਕਦਾਗਾ। ਤੇ ਤੁਹਾਨੂੰ ਪਹਿਲਾਂ ਮੱਝ ਦੇ ਦੇ ਦਿੰਦੇ ਆ ਮਿੱਤਰੋ, ਚੰਗੀ ਹੈਗੀ, ਠੀਕ ਆ। ਮੱਝ ਸਹੀ ਭਲੀ ਚੰਗੀ ਆ, ਘਰੇਲੂ ਬਾਈ ਆ, ਕੋਈ ਵਪਾਰ ਦਾ ਕੰਮ ਨਹੀਂਗਾ। ਹੁਣ ਸਾਰੀ ਜਾਣਕਾਰੀ ਬਾਈ ਨਾਲ ਕਰਾਉਂਦੇ, ਕਰਦੇ ਆ ਬਾਈ ਨਾਲ ਗੱਲਬਾਤ। ਆਜੋ ਬਾਈ। ਇੱਕ ਮਿੱਤਰੋ, ਬਾਈ ਥੋੜਾ ਕੈਮਰੇ ਤੋਂ ਸੰਗਦਾ, ਕੈਮਰੇ ਮੂਹਰੇ ਨਹੀਂ ਆਉਂਦਾ, ਠੀਕ ਆ। ਤੇ ਆਪਾਂ ਬਾਈ ਤੋਂ ਛੇੜ ਕੇ ਜਾਣਕਾਰੀ ਲਵਾਂਗੇ। ਬਾਈ, ਨਾਮ ਆਪਣਾ?
ਬਈ ਨਾਮ ਜੋਗਵਿੰਦਰ, ਪਿੰਡ ਫੂਲ ਆਪਣਾ।
ਜੋ ਪਿੰਡ ਪਿੰਡ ਫੂਲ। ਬਾਈ, ਘਰ ਪਰਿਵਾਰ ਸਾਰਾ ਠੀਕ ਹੈ ਜੀ?
ਹਾਂ ਬਾਈ, ਠੀਕ ਹੈ, ਵਧੀਆ।
ਘਰ ਕਿੱਥੇ ਰਹੇਗਾ ਜੀ ਆਪਣਾ?
ਆਪਣਾ ਬਾਈ ਚੋਟੀਆਂ ਵਾਲੀ ਸੜਕ ਆ, ਜਮਾਂ ਨੇੜੇ ਕਚਹਿਰੀ ਆਪਣੀ।
ਨੇੜੇ ਕਚਹਿਰੀਆਂ ਦੇ ਚੋੜੇ ਸੜਕ ਤੇ ਬਾਈ ਦਾ ਤੇ ਘਰ ਆ ਗਿਆ ਬਾਈ ਦਾ।
ਹਾਂ, ਬਿਲਕੁਲ ਚੋਟੀਆਂ ਵਾਲੀ ਸੜਕ ਬਾਈ।
ਤੇ ਬਾਈ, ਕਿੰਨਵੇਂ ਸੂਏ ਸੂਣਾ ਆਪਣੀ ਮੱਝ ਨੇ?
ਇਹ ਬਾਈ ਤੀਜੇ ਸੂਏ ਸੂਣਾਗਾ ਤੇ ਦੂਜੇ ਸੂਏ ਦੀ ਆਪਣੇ ਕੋਲ ਆਹ ਕੱਟੀ ਖੜੀ ਹੈਗੀ।
ਤੀਜੇ ਸੂਏ ਸੂਣਾ। ਘਰ ਦੀ ਮੱਝ ਸੀ ਬਾਈ?
ਬਾਹਰ ਰਿਸ਼ਤੇਦਾਰੀ ਚੋਂ ਹੀ ਲਈ ਸੀ ਬਾਈ।
ਠੀਕ ਆ, ਕਿ ਰਿਸ਼ਤੇਦਾਰੀ ਚ ਲਈ ਸੀ। ਤੇ ਘਰ ਬਾਈ ਕਹਿੰਦਾ ਚੰਗੀ ਸਮੀ ਭਲੀ ਹੈਗੀ, ਦੇਖਾ ਦੋ ਮਗਰ ਇਹਦੇ ਕੱਟੀ ਆ। ਆ ਇਹ ਕੱਟੀ ਸੀ ਵੀ ਪਿਛਲੇ ਸੂਏ ਦੀ, ਠੀਕ ਆ। ਤੇ ਇਸ ਵਾਰ ਇਹਨੇ ਤੀਜੇ ਸੂਏ ਸੂਣਾ ਕਰਵਾ। ਪਿਛਲੇ ਸੂਏ ਦੁੱਧ ਕਿੰਨਾ ਕੱਢਿਆ ਇਹਨੇ?
ਤੇ ਦੁੱਧ ਇਹਨੇ ਕੱਢਿਆ ਬਾਈ ਪੰਦਰਾਂ, ਸਾਢੇ ਪੰਦਰਾਂ ਕੱਢਿਆ ਹੈਗਾ, ਆਪਾਂ ਪੰਦਰਾਂ ਕਹਿ ਕੇ ਦੇਵਾਂਗੇ।
ਠੀਕ ਆ, ਮਿਣ ਕੇ ਕੱਢਿਆ ਸੀ ਬਾਈ?
ਬਾਈ ਪੂਰਾ ਜੰਮਾ ਕੰਡੇ ਵਾਲਾ।
ਮਿਣ ਕੇ ਬਾਈ ਕਹਿੰਦਾ ਪੰਦਰਾਂ ਲੀਟਰ ਕੰਡੇ ਵਾਲਾ ਆਪਾਂ ਚੋਇਆਗਾ। ਤੇ ਇਸ ਵਾਰ ਬਾਈ ਕਿੰਨਾ ਕੁ ਦੁੱਧ ਪਾ ਜੂਗੀ ਕਰਮ ਵਾਲੀ?
ਬਸ ਸੋਲਾਂ ਕੁ ਲੀਟਰ ਕਹਿ ਸਕਦੇ ਆ ਬਾਈ, ਦੇ ਜੂਗੀ।
ਤੇ ਕਿੰਨੇ ਦਿਨਾਂ ਦੀ ਕੱਚੀ ਆ ਬਾਈ ਹਜੇ?
ਬਸ ਸੱਤ ਕੁ ਦਿਨਾਂ ਦੀ ਕੱਚੀ ਹੈ ਬਾਈ।
ਸੱਤ ਕੁ ਦਿਨਾਂ ਦੀ ਕੱਚੀ ਆ ਮਿੱਤਰੋ, ਲਾਉਣ ਹਜੇ ਕਰਮ ਵਾਲੀ ਲੱਗੀ ਹੈਗੀ ਤੇ ਲੇਵਾ ਚੰਗਾ ਤਿਆਰ ਕਰ ਜੂਗੀ, ਠੀਕ ਹੈ ਨਾ। ਪਰ ਜੇ ਕੋਈ ਸੇਵਾ ਵਾਲਾ ਵੀਰ ਲਏਗਾ ਤਾਂ, ਠੀਕ ਹੈ ਨਾ, ਜੇ ਕੋਈ ਸੇਵਾ ਵਾਲਾ ਵੀਰ ਲਏਗਾ।
ਹਾਂ, ਆਪਣੀ ਤਾਂ ਬਾਈ ਇਹਨੇ ਸੰਭਾਈ ਹੈ ਨਹੀਂ ਯਾਰ, ਖੇਤੀ ਖੂਤੀ ਵਾਲੀ ਹੈਗੀ।
ਅੱਛਾ, ਠੀਕ ਆ, ਤਾਂ ਇਹਨੂੰ ਵੇਚ ਦਿਓ।
ਉਹਦੇ ਕਰਕੇ ਆਪਣੀ, ਹਾਂ, ਤਾਂ ਹੀ ਵੇਚਦੇ ਆ।
ਠੀਕ ਆ ਮਿੱਤਰੋ, ਠੀਕ ਆ, ਤੁਸੀਂ ਦੇਖ ਸਕਦੇ ਹੋ ਬਾਈ, ਤੋੜ ਕੇ ਦਿਖਾਈ ਲੈ। ਠੀਕ ਆ ਮਿੱਤਰੋ, ਤੁਸੀਂ ਦੇਖ ਸਕਦੇ ਹੋ। ਬਾਕੀ ਕਰਮ ਵਾਲੀ ਦਾ ਕੱਦ ਕਾਠ ਦਰਮਿਆਨਾ, ਪਰ ਊਂ ਚੰਗੀ ਆ, ਸੋਹਣੀ ਭਲੀ ਚੰਗੀ ਆ ਬਾਈ ਕੋਲੇ। ਸਿੰਗ ਇੱਕ ਜਮਾਂ ਹੀ ਕੁੰਡਾ ਮੋੜਿਆ ਵਾ, ਇੱਕ ਥੋੜਾ ਜਿਹਾ ਖੁੱਲਾ ਮੋੜਿਆ ਕਰਮ ਵਾਲੀ ਨੇ। ਲੈ ਵੀ ਮਿੱਤਰੋ, ਹਵਾਨਾ ਦੇਖ ਸਕਦੇ ਹੋ ਮਿੱਤਰੋ। ਲੈ ਵੀ ਮੋੜੀ ਇੱਥੋਂ ਇੱਥੋਂ ਤੁਸੀਂ ਕੱਦ ਕਾਠ ਵੀ ਦੇਖ ਸਕਦੇ ਹੋ ਮਿੱਤਰੋ। ਚੰਗੀ ਸਾਂਭੀ ਪਲੀ ਆ ਬਾਈ ਕੋਲੇ। ਸਿੰਗ ਸੁੰਗ ਤੁਸੀਂ ਦੇਖ ਸਕਦੇ ਹੋ। ਉਹ ਬਈ ਅੰਦਾਜ਼ਾ ਕਿ ਜੇ ਐਤਕੀ ਚੰਗੀ ਸੇਵਾ ਕਰ ਗਿਆ ਕੋਈ ਵੀਰ, ਕਿੰਨਾ ਦੁੱਧ ਪਾ ਜੂਗੀ?
ਦੇ ਜੂ ਬਾਈ ਸੋਲਾਂ ਸਤਾਰਾਂ ਸਤਾਰਾਂ ਲੀਟਰ ਦੇ ਜੂ।
ਜੋ ਸੋਲਾਂ ਸਤਾਰਾਂ ਲੀਟਰ ਬਾਈ ਕਹਿੰਦਾ ਦੁੱਧ ਕਰਮ ਵਾਲੀ ਕਰ ਜੂਗੀ ਜੇ ਕੋਈ ਸੇਵਾ ਵੀਰ ਲਏਗਾ। ਥਣ ਮਿੱਤਰੋ ਚਾਰੀ ਬਹੁਤ ਚੰਗੇ ਗੈਪ ਤੇ ਲੱਗੇ ਹੋਏ ਹੈਗੇ, ਠੀਕ ਹੈ ਨਾ। ਕੱਲਾ ਕੱਲਾ ਨਿਖੜਵਾ ਥਣ ਆ, ਪੀੜ੍ਹੀ ਦੇ ਪਾਵਿਆਂ ਨਾਲੋਂ ਵੀ ਮੋਟੇ ਥਣ ਆ ਕਰਮ ਵਾਲੀ ਦੇ।
ਤੇ ਲੇਵੇ ਢਿੱਲ ਢੁੱਲ ਤੁਸੀਂ ਦੇਖ ਸਕਦੇ ਹੋ ਮਿੱਤਰੋ। ਬਾਈ ਠੰਡੀ ਸਾਊ ਸੀਲ?
ਬਾਈ ਜਿਹੜਾ ਮਰਜ਼ੀ ਭਾਵੇਂ ਬੰਦਾ ਬਹਿ ਜੇ।
ਲੈ ਮਿੱਤਰੋ, ਤੁਸੀਂ ਦੇਖ ਸਕਦੇ ਹੋਗੇ ਢਿੱਲ ਢੁੱਲੇ ਵਿੱਚ ਕਾਫੀ ਪਈ ਹੈਗੀ। ਤਾਂ ਜਿਹੜੇ ਕਿਸੇ ਵੀ ਨੂੰ ਲੋੜ ਹੋਈ, ਆਪਾਂ ਮਾਲਕਾਂ ਤੋਂ ਵੀ ਨੰਬਰ ਬੁਲਾ ਦਿੰਦੇ ਹਾਂ। ਬਾਈ ਮੁੱਲ ਵਾਲੀ ਆਪਾਂ ਇਹਦੀ ਕੀ ਕਰਦੇ ਆ?
ਮੁੱਲ ਬਾਈ ਇੱਕ ਪੈਂਤੀ।
ਇੱਕ ਪੈਂਤੀ ਕਰਦੇ, ਬਾਕੀ ਮੌਕੇ ਤੇ ਮਾਣ ਤਾਣ ਹੋ ਜਾਊਗਾ।
ਮਾਨ ਤਾਨ ਹੋ ਜਾਊਗਾ ਬਾਈ।
ਠੀਕ ਆ।
ਹਾਂ।
ਮੌਕੇ ਤੇ ਵੀ ਮਿੱਤਰੋ ਮਾਣ ਤਾਣ ਹੋ ਜਾਊਗਾ। ਮੁੱਲ ਬਾਈ ਇੱਕ ਪੈਂਤੀ ਕਰਦਾ ਹਜੇ, ਪਰ ਮੌਕੇ ਤੇ ਮਾਣ ਤਾਣ ਥੋੜਾ ਹੋਰ ਘੱਟ ਕਰ ਲੈ ਯਾਰ।
ਕੋਈ ਗੱਲ ਨਹੀਂ, ਇੱਕ ਤੀਹ ਕਰ ਲਓ ਤੁਸੀਂ, ਕੋਈ ਨਾ।
ਚਲ ਇੱਕ ਤੀਹ ਕਰਾਤਾ ਮਿੱਤਰੋ ਮੁੱਲ, ਠੀਕ ਆ ਨਾ। ਲੈ ਜੀ ਮਿੱਤਰੋ, ਖੜਮੀ ਖੁੜਮੀ ਚੈੱਕ ਕਰੋ, ਚੰਗੀ ਸਮੀ ਪਲੀ ਆ ਮਿੱਤਰੋ। ਬਾਕੀ ਇਹਦੇ ਮਗਰ ਜਿਹੜਾ ਬੱਚੀ ਹੈਗੀ ਕੱਟੀ ਆ ਚੁੱਕੀ ਨਾ ਮਿੱਤਰੋ, ਤੁਸੀਂ ਦੇਖ ਹੀ ਸਕਦੇ ਹੋਗੇ ਕੱਦ ਖੜ। ਬਾਈ ਇੱਕ ਸਾਲ ਕੁ ਦੀ ਉਮਰ ਆ ਕੱਟੀ?
ਹਾਂ, ਬਸ ਸਾਲ ਕਦੀ ਮਸਾਂ ਹੀ ਆ ਬਸ ਬਾਈ।
ਲੈ ਜੀ ਮਿੱਤਰੋ, ਸਾਲ ਕੁ ਦੀ ਕੱਟੀ ਆ ਗਈ, ਠੀਕ ਆ। ਤੁਸੀਂ ਚੈੱਕ ਕਰ ਕੱਦ ਖੜ, ਬੱਚੇ ਚੰਗੇ ਦਿੰਦੇ ਕਰਮ ਵਾਲੀ। ਤੇ ਕੱਟੀ ਦਾ ਮਿੱਤਰੋ ਪੂਛ ਮੈਂ ਕਹਿਣਾ ਥੋੜੇ ਜਿਹੇ ਵਾਲ ਗਿਣਵੀਂ ਚਿੱਟੇ ਆ ਗਏ, ਤੇ ਝੋਲੀ ਝੋਲੀ ਦੀ ਕੱਟੀ ਚੈੱਕ ਕਰ ਸਕਦੇ ਹੋ ਮਿੱਤਰੋ, ਠੀਕ ਆ ਨਾ। ਇੱਥੋਂ ਨਿਸ਼ਾਨੀ ਪਤਾ ਲੱਗ ਗਈ ਕਿ ਚੰਗੇ ਬੱਚੇ ਕ- ਪੈਦਾ ਕਰੂਗੀ। ਤੇ ਇਸ ਵਾਰ ਮੇਰੇ ਬਈ ਟੀਕੇ ਟੂਕੇ ਦਾ ਪਤਾ ਆਪਾਂ ਨੂੰ?
ਠੀਕ ਹੈ ਬਾਈ, ਆਪਣੇ ਪਿੰਡ ਹੀ ਆ ਲਾਭਾ ਮੁੰਡਾ, ਉਹਦੇ ਸਾਹਮ ਤੋਂ ਆ।
ਅੱਛਾ, ਉਹ ਜੈਡ ਬਲੈਕ ਸੀਗਾ ਤੇ ਚੰਗਾ ਸਾਣਾ ਬਈ ਉਹ।
ਜੈਡ ਬਲੈਕ ਆ, ਹਾਂ ਬਾਈ ਉਹ। ਚੰਗਾ, ਬਹੁਤ ਵਧੀਆ, ਕੱਦ ਕਾਠ ਦਾ ਪੂਰਾ ਵਧੀਆ ਸਾਹਣ ਆ ਬਾਈ।
ਠੀਕ ਆ ਮਿੱਤਰੋ, ਤੇ ਇਹਦੀ ਮਾਂ ਦਾ ਰਿਕਾਰਡ ਕੋ ਸਾਰਾ ਕੁਝ ਚੰਗਾ ਬਈ, ਓਕੇ ਨਾ।
ਪੂਰਾ ਵਧੀਆ ਬਾਈ, ਹਾਂ।
ਲੈ ਵੀ ਮਿੱਤਰੋ, ਸਾਹਣ ਚੰਗਾ ਗਾ, ਬਾਈ ਕਹਿੰਦਾ ਉਹ ਤੋਂ ਇਹ ਮੇਟ ਕਰਾਈ ਵੀ ਆਪਾਂ, ਡਾਇਰੈਕਟ ਕ੍ਰਾਸਿੰਗ ਹੋਈ ਵੀ ਆ ਪਿੰਡ ਵਾਲੇ ਸਾਹਣ ਤੋਂ, ਪਰ ਬਾਈ ਕਹਿੰਦਾ ਪੂਰਾ ਓਕੇ। ਇੱਕ ਰਿਪੋਰਟ ਨੰਬਰ ਸਾਹਣ ਦੀ ਸੀਗੀ, ਠੀਕ ਆ। ਦਿਮਾਗ ਉਹਦੇ ਪੱਖੋਂ ਤੇ ਕੱਦ ਕਾਠ ਪੱਖੋਂ ਸਾਰੇ ਪੱਖੋਂ ਚੰਗਾ ਸੀਗਾ। ਜੇ ਕਰਮ ਵਾਲੀ ਬੱਚਾ ਚੰਗਾ ਦੇ ਜੂ ਇਸ ਹਿਸਾਬ ਨਾਲ ਜੈਡ ਬਲੈਕ ਸੀਗਾ। ਬਾਕੀ ਤੇ ਬਾਕੀ ਜਿਹੜੇ ਕਿਸੇ ਵੀ ਨੂੰ ਲੋੜ ਹੋਈ, ਮਾਲਕਾਂ ਦਾ ਮੋਬਾਈਲ ਨੰਬਰ ਚੱਲਦਾ ਸਕਰੀਨ ਤੇ। ਭਾਈ ਮੋਬਾਈਲ ਨੰਬਰ ਬੋਲ ਦੀ ਆਪਣਾ।
ਅਠੱਤਰ ਅੱਠ ਸੌ ਨੱਬੇ ਅਠਾਸੀ ਛੇ ਪਚਾਨਵੇਂ।
ਅਠੱਤਰ ਅੱਠ ਸੌ ਨੱਬੇ ਅਠਾਸੀ ਛੇ ਪਚਾਨਵੇਂ,
ਹਾਂ, ਅਠੱਤਰ ਅੱਠ ਨੱਬੇ ਅਠਾਸੀ ਛੇ ਪਚਾਨਵੇਂ।
ਅਠੱਤਰ ਅੱਠ ਨੱਬੇ ਅਠਾਸੀ ਛੇ ਪਚਾਨਵੇਂ। ਬਾਕੀ ਮਿੱਤਰੋ ਮੋਬਾਈਲ ਨੰਬਰ ਆਪਾਂ ਸਕਰੀਨ ਤੇ ਚਲਾ ਦਾਂਗੇ, ਤਾਂ ਜਿਹੜੇ ਕਿਸੇ ਵੀ ਨੂੰ ਲੋੜ ਹੋਈ ਮਾਲਕਾਂ ਦਾ ਮੋਬਾਈਲ ਨੰਬਰ ਚੱਲਦਾ ਸਕਰੀਨ ਤੇ, ਮਾਲਕਾਂ ਨਾਲ ਕਰ ਲਿਓ ਸੰਪਰਕ। ਤਾਂ ਧੰਨਵਾਦ ਸਾਰੇ ਵੀਰਾਂ, ਚੈਨਲ ਨਾਲ ਜੁੜੇ ਰਹੋ, ਪਿਆਰ ਸਤਿਕਾਰ ਦਿੰਦੇ ਰਹੋ। ਧੰਨਵਾਦ।